ਹਾਂਜੀ ਮੇਰੇ ਵੀਰੋ, ਕੀ ਹਾਲ ਨੇ ਸਾਰੇ ਦੋਸਤਾਂ ਮਿੱਤਰਾਂ ਦੇ? ਹੋਰ ਘਰ ਪਰਿਵਾਰ ਸੈੱਟ ਹੋਊਗਾ, ਜਾਨਵਰ ਕਾਇਮ ਹੋਣਗੇ ਮਿੱਤਰੋ। ਲਓ ਜੀ, ਕਰਤੀ ਜੀ ਵਲੌਗ ਦੀ ਸਟਾਰਟਿੰਗ। ਤੇ ਯਾਰ ਰਾਤ ਯਾਰ ਕੱਲ੍ਹ ਖੁੱਡੇ ਸਾਫ਼ ਕਰੇ ਨਾ, ਮਿੱਟੀ ਅੱਖਾਂ 'ਚ ਇਰੈਕਟ ਕਰ ਗਈ ਹਨਾ, ਅੱਖ ਸੁੱਜ ਜੇ ਗਈ ਮੇਰੀ ਯਾਰ। ਰਾਤ ਵੀ ਦੱਸਿਆ ਜਿਵੇਂ, ਤੇ ਸਵੇਰ ਦਾ ਬਾਹਲੀ ਸੁੱਜ ਰਹੀ ਸੀ, ਤੇ ਹੁਣ ਮਾੜੀ ਮੋਟੀ ਸੈੱਟ ਹੋਈ ਹੈ। ਤੇ ਕਰਦੇ ਆਂ ਬਾਬੇ ਅੱਗੇ ਕੀ ਬਣਦਾ ਕਰਦਾ ਹਨਾ, ਗੇਟ ਖੋਲ੍ਹ ਹੀ ਦਿੰਨੇ ਆ ਇਹ। ਬਾਕੀ ਨਿਗਾਹ ਨੂਗਾ ਮਾਰ ਲਈ ਜਾਨਵਰਾਂ ਦੀ, ਤੇ ਇੱਕ ਜੋੜੀ ਹੋਰ ਲਾਉਣ ਦੀ ਸਲਾਹ ਜਿਹੜੀ ਆਪਾਂ ਨੀਲੀ ਲੈ ਕੇ ਆਏ ਸੀ, ਉਹ ਆਪਾਂ ਆਪਣੇ ਨੀਲੇ ਨਾਲ ਲਾਵਾਂਗੇ। ਦੇਖਦੇ ਆ ਚਲੋ ਕੀ ਬਣਦਾ ਕਰਦਾ। ਇੱਕ ਵਾਰੀ ਸਰੀਰ ਜਿਹਾ ਬਣਾਉਂਦੇ ਆ, ਫਿਰ ਦੇਖ ਜੀ। ਮਿੱਤਰੋ, ਘਰਦਿਆਂ ਨੇ ਝਾੜੂ ਝੂੜੂ ਮਾਰਤੀ, ਓਕੇ ਕਰਤੀਆਂ ਰਿਪੋਰਟਾਂ, ਅੰਦਰ ਵੀ ਮਾਰਤੀ ਹਨਾ, ਤੇ ਆਪਾਂ ਨੂੰ ਮਾਰਨੀ ਨਹੀਂ ਪਈ। ਚਲੋ ਵਧੀਆ ਹੀ ਗੱਲ ਹੈ। ਬਾਕੀ ਜਿਹੜੀ ਆ ਜੋੜੀ ਹੈਗੀ ਹੈ ਨਾ ਬਾਬਿਓ, ਦੱਸਦੀ ਹਾਂ ਤੁਹਾਨੂੰ ਵੀ ਅੱਜ ਕੀ ਆਪਾਂ ਵੀ ਟਿਕਦੇ ਨਹੀਂ, ਆਪਣੇ ਬਹੁਤ ਵੱਡਾ ਕੀੜਾ ਹੈ ਹਨਾ। ਸਿੱਧੀ ਗੱਲ ਦੱਸਾਂ ਦਾ, ਖੜ੍ਹ ਜਾਓ। ਜਿਹੜੀ ਆ ਜੋੜੀ ਹੈਗੀ ਆ ਬਾਬਿਓ, ਜਿਹਦਾ ਰੱਤਾ ਬੱਚਾ, ਜਿਹਦੀ ਮੈਂ ਕੱਲ੍ਹ ਗੱਲ ਕਰਦਾ ਸੀ ਬਈ ਆਪਣੇ ਘਰਾਂ ਵਾਲਾ ਵੀ ਫਿਰਦਾ ਹਨਾ, ਤੇ ਇਹ ਜੋੜੀ ਨੇ ਉਹ ਬੱਚਾ ਆਪਣੇ ਵੱਡੇ ਖੁੱਡੇ 'ਚ ਕੱਢਿਆ ਸੀ, ਪਾਲਿਆ ਵੀ ਵਧੀਆ ਸੀ ਹਨਾ, ਕਿਉਂਕਿ ਕੱਲਾ ਕੱਲਾ ਪਾਲਿਆ ਸੀ, ਤੇ ਤਾਂ ਕਰਕੇ ਇਹਨੂੰ ਨਾ ਅੰਦਰ ਹੀ, ਇਹਦੇ ਅੰਦਰ ਹੀ ਬੱਚੇ ਕਢਾ ਦਿੰਨੇ ਆ ਹਨਾ, ਕਿਉਂਕਿ ਅੰਦਰ ਯਾਰ ਕੱਢ ਦੇਣਗੇ ਇਹ, ਪਤਾ ਹੈ ਮੈਨੂੰ ਵੀ ਸਹੀ ਕੱਢ ਦੇਣਗੇ। ਬਾਕੀ ਮਿੱਟੀ ਵੀ ਪਾਤੀ ਹੁਣ ਤਾਂ ਆਪਾਂ, ਕੱਲ੍ਹ ਪਾਤੀ ਸੀ, ਕੱਲ੍ਹ ਅੱਛੀ ਤਰ੍ਹਾਂ ਦਿਖਾਈ ਨਹੀਂ, ਤੇ ਅੱਜ ਦਿਖਾ ਦਈਏ ਤੁਹਾਨੂੰ। ਲੋ ਜੀ, ਕਰੋ ਚੈੱਕ, ਮਿੱਟੀ ਮੁੱਟੀ ਪਾ ਕੇ ਵਧੀਆ ਹੁਣ ਬਿੱਠਾ ਯਾਰ, ਨਾਲੇ ਪੰਜੇ ਸਾਫ਼ ਰਿਹਾ ਕਰਨਗੇ ਕਬੂਤਰਾਂ ਦੇ, ਨਾਲੇ ਆਂਡੇ ਟੋਕਰੀਆਂ 'ਚ ਵੀ ਮਿੱਟੀ ਪਾ ਕੇ ਆਪਾਂ ਧਰਤੀ ਸੀ। ਇੱਕ ਜੋੜਾ ਭੂਰੂ ਵਾਲਾ ਛੱਡਤਾ ਸੀ, ਆ ਖੜਿਆ, ਠੀਕ ਹੈ। ਤੇ ਇੱਕ ਜੋੜਾ ਹੋਰ ਛੱਡਦੇ ਆਪਾਂ ਸਾਤੇ ਵਾਲਾ, ਜਿਹੜਾ ਤੁਹਾਨੂੰ ਦਿਖਾਇਆ ਹੁਣ ਮੈਂ ਹਨਾ। ਬਾਕੀ ਦੋ ਬੱਚੇ ਉੱਤੇ ਕੱਢ ਰੱਖੇ ਆ, ਉਹ ਵੀ ਦਿਖਾਏ ਨਹੀਂ ਆ ਮੈਂ ਕੱਲ੍ਹ ਹਨਾ। ਕੱਲ੍ਹ ਤੁਹਾਨੂੰ ਪਤਾ ਹੈ ਸਾਰਾ ਦਿਨ ਦੁਕਾਨ ਤੇ ਰਹੇ ਯਾਰ, ਸਵੇਰੇ ਖੁੱਡੇ ਸਾਫ਼ ਕਰਕੇ ਨਾਲ ਦੀ ਨਾਲ ਵਗ ਗਏ। ਬਾਕੀ ਅੱਖ ਜੇ ਬੜਾ ਤੰਗ ਕਰਕੇ ਹੁਣ ਵੀ ਦਰਦ ਜੀ ਕਰੀ ਜਾਂਦੀ ਹੈ ਹਨਾ, ਤੇ ਜਾਂ ਮਿੱਟੀ ਕਰਕੇ ਥੋੜਾ ਉਹ ਹੋ ਗਿਆ ਬਸ। ਅੱਗੇ ਤੋਂ ਨਾ ਮੂੰਹ ਬੰਨ੍ਹ ਕੇ ਉਹ ਕਰਿਆ ਕਰਾਂਗੇ ਆਪਾਂ ਯਾਰ। ਖੰਘ ਵੀ ਹੋ ਗਈ ਸੀ ਕੱਲ੍ਹ ਤਾਂ। ਚਲੋ ਕੋਈ ਨਹੀਂ, ਬਾਕੀ ਜੋੜਾ ਛੱਡਦੇ ਆ ਤੇ ਇਹਦੇ ਅੰਦਰ ਆਪਾਂ ਨਵਾਂ ਜੋੜਾ ਲਾਵਾਂਗੇ ਬਾਬੇ, ਤਾਂ ਕਰਕੇ ਆਪਾਂ ਛੱਡੀ ਜਾਂਦੇ ਹਾਂ ਜੋੜਾ, ਨਹੀਂ ਤਾਂ ਇਹਦੇ ਵਿੱਚ ਆਪਾਂ ਬੱਚੇ ਕਢਾ ਲੈਂਦੇ ਆ, ਐਡੀ ਕੋਈ ਕਹਾਣੀ ਨਹੀਂ ਸੀ। ਤੇ ਇਹਦੇ ਵਿੱਚ ਨਵਾਂ ਜੋੜਾ ਛੱਡਾਂਗੇ ਤਾਂ ਕਰਕੇ। ਲਓ ਜੀ, ਦੇਖਿਓ ਕਿਵੇਂ ਲੜੀ ਜਾਂਦੇ ਆ ਬਾਬਿਓ। ਲੋ ਕਰੋ ਚੈੱਕ ਇਹਨਾਂ ਦੀ, ਭੂਰੂ ਤੇ ਸਾਤੇ ਵਾਲਾ, ਤੀਜਾ ਵਿੱਚ, ਤੀਜਾ ਵੀ ਲੜਨ ਨੂੰ ਫਿਰਦਾ ਆਹ ਹੈੱਡ ਆਪਣੇ ਵਾਲਾ। ਲੈ ਲੈ। ਬਾਕੀ ਬਾਬੇ ਇਹਦਾ ਜੋੜਾ ਲਾਣਾ ਸੀ ਆਪਣਾ, ਨੀਲੀ ਦਾ ਜੋੜਾ ਲਾਣਾ ਸੀ ਆਪਣੇ ਨੀਲੇ ਨਾਲ। ਦਿਖਾ ਦਈਏ, ਨੀਲਾ ਆ ਬੈਠਿਆ ਆਪਣਾ ਹਨਾ। ਤੇ ਆਹ ਕਬੂਤਰੀ ਥੋੜੀ ਜਿਹੀ ਥੱਲੋਂ ਨਾ ਉਹ ਹੈ, ਥੋੜੀ ਜਿਹੀ ਭਰੀ ਨਹੀਂ ਹੋਈ, ਤੇ ਆਪਣਾ ਨੀਲਾ ਜਮਾ ਸੈੱਟ ਹੈ ਯਾਰ। ਜਿਹਦੇ ਕੋਲ ਲੈ ਕੇ ਆਏ ਸੀ ਉਹ ਯਾਰ ਨਿਗਾਹ ਘੱਟ ਹੀ ਰੱਖਦਾ ਸੀ ਹਨਾ, ਸਿੱਧੀ ਗੱਲ ਦੱਸਾਂ ਤਾਂ ਮੈਂ, ਤਾਂ ਕਰਕੇ ਕਬੂਤਰੀ ਥੋੜੀ ਜਿਹੀ ਉਹ ਹੈ।
ਚਲੋ ਕੋਈ ਨਹੀਂ, ਠਹਿਰ ਕੇ ਲਾ ਦਾਂਗੇ ਜੋੜਾ, ਕੋਈ ਦਿੱਕਤ ਵਾਲੀ ਗੱਲ ਨਹੀਂ। ਸੈੱਟ ਹੋਣ ਦੋ ਕਬੂਤਰੀ ਨੂੰ, ਐਵੇਂ ਲਾਏ ਦਾ ਕੀ ਫਾਇਦਾ ਜੋੜਾ, ਹਨਾ? ਪਹਿਲਾਂ ਹੀ ਉਹ ਕਬੂਤਰੀ 'ਚ ਮਾੜੀ ਮੋਟੀ ਜਾਨ ਤਾਂ ਹੋਵੇ, ਫੇਰ ਹੀ ਆ। ਬਾਕੀ ਬਾਬੇ ਵਾਲਾ ਅੰਦਰ ਪੱਲੇ ਮਾਰੀ ਜਾਂਦਾ। ਬਾਕੀ ਓਕੇ ਬਾਬਿਓ, ਕੱਲ ਬੱਚੇ ਬੰਦ ਕਰਤੇ ਸੀ ਹਨਾ, ਤੇ ਹੁਣ ਨਵੇਂ ਕਰੀ ਜਾਂਦੇ ਆ ਵੀ ਨਵੇਂ ਤਿਆਰ ਹੋਣ ਛੇਤੀ ਛੇਤੀ ਤੇ ਉਡਾਈਏ। ਬਾਕੀ ਯਾਰ ਬੱਚਿਆਂ ਨੂੰ ਦੋ ਨੂੰ ਫੁੰਸੀਆਂ ਹੋ ਰਹੀਆਂ, ਤੇ ਬਾਕੀ ਉਹ ਸੈੱਟ ਨੇ ਬੱਚੇ ਹੋਰੇ, ਤੇ ਜਾਲ ਵਾਲੇ ਵੀ ਸੈੱਟ ਨੇ ਹਨਾ। ਉਹਨਾਂ ਨੂੰ ਖੁੱਲਾ ਹੀ ਛੱਡਤਾ ਕਿਉਂਕਿ ਉਹ ਵੱਡੇ ਜੇ ਹੋ ਰਹੇ ਆ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਇਹ ਦੋ ਰਹਿ ਛੋਟੇ ਨੇ ਹਲੇ, ਬਹੁਤ ਛੋਟੇ ਨੇ, ਇਹਨਾਂ ਨੂੰ ਕਰਾਂਗੇ ਤਿਆਰ ਹਨਾ। ਬਾਕੀ ਮੈਂ ਦੇਖਦਾ, ਪਾਣੀ ਪੂਣੀ ਦੇ ਦੇਣਾ 10-10 ml ਆ, ਦੇਖਦਾ। ਬਾਬਿਓ ਆ ਗਏ ਆ ਜੀ ਉੱਤੇ, ਵਗ ਗਏ ਸੀ ਥੱਲੇ ਹਨਾ, ਰੋਟੀ ਰੋਟੀ ਖਾ ਜਾਂਦੀ ਨਾਲੇ, ਨਾਲੇ ਪ੍ਰਿੰਸ ਕੇ ਵੀ ਵਗ ਗਏ ਸੀ ਇੱਧਰ ਯਾਰ। ਤੇ ਬਾਕੀ ਬਾਬੇ ਆਪਣਾ ਇੱਕ ਤਾਂ ਪਹਿਲੀ ਗੱਲ ਤਾਂ ਅੱਖ ਨੇ ਬਹੁਤ ਤੰਗ ਕਰ ਰੱਖਿਆ ਹਨਾ, ਤੇ ਬਾਹਲੀ ਜੀ ਸੁੱਜ ਰਹੀ ਹੈ ਯਾਰ ਸ਼ੀਸ਼ੇ 'ਚ, ਬਾਹਲਾ ਦਰਦ ਵੀ ਬਾਹਲੀ ਕਰਦੀ ਹੈ ਹਨਾ। ਤੇ ਬਾਬਿਓ ਬਾਕੀ ਇੱਕ ਕਬੂਤਰ ਰਹਿੰਦਾ ਆਪਣਾ ਚਿੱਟੀਆਂ ਵਾਲਾ, ਉਹਦਾ ਜੋੜਾ ਲਾਣਾ ਰਹਿੰਦਾ, ਤੇ ਉਹਦਾ ਜੋੜਾ ਲਾਵਾਂਗੇ ਆਪਾਂ, ਦੇਖਦੇ ਕਿਹਦੇ ਨਾਲ ਲਾਈਏ, ਤੁਹਾਨੂੰ ਕਬੂਤਰ ਵੀ ਦਿਖਾ ਦਾਂਗੇ। ਤੇ ਬਾਕੀ ਮੈਂ ਕਮੈਂਟ ਜੇ ਪੜ੍ਹੀ ਜਾਂਦਾ ਸੀ, ਤੇ ਇੱਕ ਬਾਈ ਨੇ ਕਮੈਂਟ ਕਰ ਰੱਖਿਆ ਸੀ ਬਈ ਜਮਾਂ ਹੀ ਤੂੰ ਰੀਸ ਕਰਦਾ, ਤੇ ਨਾਮ ਤਾਂ ਨਹੀਂ ਲਿਆ ਵੀ ਕਿਹਦੀ ਰੀਸ ਕਰਦਾ। ਉਹ ਮੈਨੂੰ ਪਤਾ ਹੈ ਯਾਰ, ਕਈ ਵਾਰੀ ਕਮੈਂਟ ਆਇਆ ਕਈਆਂ ਦਾ ਵੀ ਤੂੰ ਸ਼ੌਂਕੀ ਜੱਟ ਦੀ ਰੀਸ ਕਰਦਾ। ਤੇ ਪਹਿਲਾਂ ਵੀ ਮੈਂ ਕਿਹਾ ਸੀ ਯਾਰ ਪਹਿਲਾਂ ਵਾਲੀ ਵੀਡੀਓ 'ਚ ਹਨਾ, ਤੇ ਹੁਣ ਵੀ ਕਹੀ ਜਾਂਦੇ ਆਪਾਂ ਤਾਂ ਯਾਰ ਉਹਨੂੰ ਦੇਖ ਕੇ ਹੀ ਵਲੋਗਿੰਗ ਕਰਨੀ ਸ਼ੁਰੂ ਕਰੀ ਹੈ, ਸਿੱਧੀ ਜੀ ਗੱਲ ਹੈ ਹਨਾ। ਆਪਾਂ ਬਹੁਤ ਘੈਂਟ ਬੰਦਾ ਯਾਰ, ਆਪਾਂ ਆਪ ਖੁਦ ਦੇਖਦੇ ਹਾਂ, ਸਿੱਧੀ ਜੀ ਗੱਲ ਹੈ, ਆਪਾਂ ਆਪ ਦੇਖਦੇ ਹਾਂ ਹਨਾ, ਬਹੁਤ ਸਿਰਾ ਬੰਦਾ। ਤੇ ਬਾਕੀ ਰੀਸ ਕਹਿੰਦਾ ਵੀ ਜਿਵੇਂ ਦਾ ਹੈਗਾ ਉਵੇਂ ਬੋਲਿਆ ਕਰ ਤੂੰ, ਬਈ ਉਵੇਂ ਹੀ ਬੋਲਦੇ ਹਾਂ ਆਪਾਂ ਹਨਾ। ਤੇ ਤੁਹਾਡੇ ਸਾਹਮਣੇ ਮੁੰਡੇ ਆਏ ਹੁੰਦੇ ਆ, ਉਹਨਾਂ ਨਾਲ ਵੀ ਉਵੇਂ ਹੀ ਬੋਲਦੇ ਆ ਜਿਵੇਂ ਬੋਲਦੇ ਹੁੰਦੇ ਆ ਹਨਾ, ਤੇ ਸਾਰਾ ਉਵੇਂ ਹੀ ਬੋਲਦੇ ਆ। ਉਹਨੂੰ ਦੇਖ ਕੇ ਹੀ ਥੋੜਾ ਥੋੜਾ ਕੀੜਾ ਉੱਠਿਆ ਸੀ ਤੇ ਆਪਾਂ ਵਲੋਗ ਪਾਉਣ ਲੱਗ ਗਏ, ਐਡੀ ਗੱਲ ਹੈ ਬਸ। ਤੇ ਕੋਈ ਨਹੀਂ, ਚਲੋ ਉਹਦੇ ਬਾਈ ਨੂੰ ਵੀ ਮਿਲ ਕੇ ਆਵਾਂਗੇ ਸ਼ੌਂਕੀ ਜੱਟ ਨੂੰ, ਕੋਈ ਦਿੱਕਤ ਵਾਲੀ ਗੱਲ ਨਹੀਂ। ਕਦੇ ਹੋ ਸਕਿਆ ਤਾਂ ਗੇੜਾ ਗੂੜਾ ਵੱਜਿਆ ਹਨਾ। ਬਾਕੀ ਯਾਰ ਜਾਨਵਰਾਂ ਤੇ ਮਿਹਨਤ ਕਰੀ ਜਾਂਦੇ ਆਪਾਂ। ਬਾਕੀ ਆ ਜੋੜਾ ਵੀ ਮੇਰੇ ਹਿਸਾਬ ਨਾਲ ਸ਼ਾਹ ਅੱਖਾਂ ਦਾ ਲੱਗ ਗਿਆ, ਤੇ ਕਬੂਤਰੀ ਖਾਨੇ ਜਿਹੇ 'ਚ ਬੈਠੀ ਹੈ। ਚਲੋ ਇੱਕ ਦਿਨ ਹੋਰ ਰਹਿਣ ਦੇਵਾਂਗੇ ਤੇ ਕੱਲ ਛੱਡ ਦਾਂਗੇ ਇਹਨੂੰ ਵੀ ਖੁੱਡੇ 'ਚ। ਬਾਕੀ ਮੈਂ ਕਬੂਤਰ ਦਿਖਾ ਦਾਂ ਕਿਹੜੇ ਦੀ ਗੱਲ ਕਰਦਾ ਸੀ। ਵੀ ਇੰਨੇ ਸੋਹਣੇ ਸੋਹਣੇ ਬੱਚੇ ਨਾ, ਫੁੰਸੀਆਂ ਲੈ ਕੇ ਬੈਠੀ ਜਾਂਦੀ ਹੈ ਯਾਰ ਬੱਚਿਆਂ ਨੂੰ। ਕਰਿਓ ਚੈੱਕ ਯਾਰ, ਇੰਨਾ ਸੋਹਣਾ ਬੱਚਾ ਹਨਾ ਯਾਰ।
ਤੇ ਅੱਖ ਤੇ ਫੁੰਸੀਆਂ ਹੋ ਰਹੀਆਂ, ਅੱਖ ਵੀ ਖਰਾਬ ਕਰਤੀ ਬੱਚੇ ਦੀ ਯਾਰ। ਕਰਿਓ ਚੈੱਕ, ਅੱਖ ਦੇਖਿਓ ਯਾਰ, ਬੁਰਾ ਹਾਲ ਹੋ ਰਿਹਾ ਯਾਰ। ਇੱਕ ਇਹਦੇ ਨਾਲ ਦਾ ਹੋ ਰਿਹਾ ਦਾ ਭਾਈ ਯਾਰ। ਬਸ ਇਹੀ ਦੋ ਹੀ ਰਹਿ ਗਏ ਸੀ ਜਿਨ੍ਹਾਂ ਦੇ ਫੁੰਸੀਆਂ ਸੀ ਹਨਾ। ਉਹ ਤਾਂ ਫਿਰ ਵੀ ਇਹ ਤੋਂ ਮਾੜੀ ਮੋਟੀ ਘੱਟ ਆ ਉਹਦੇ ਫੁੰਸੀਆਂ ਹਨਾ, ਤੇ ਇਹਦੇ ਤਾਂ ਬਾਹਲੀ ਹੋ ਰਹੀਆਂ ਯਾਰ। ਉਹ ਤਾਂ ਫਿਰ ਵੀ, ਉਹ ਦੇਖੋ, ਉਹਦਾ ਫਿਰ ਵੀ ਠੀਕ ਆ। ਤੇ ਇਹਨੇ ਤਾਂ ਯਾਰ ਕੱਲ੍ਹ ਵਾਲੇ ਛੋਲੇ ਨਹੀਂ ਪਚਾਏ ਯਾਰ, ਛੋਲੇ ਲਈ ਬੈਠਾ ਕੱਲ੍ਹ ਵਾਲੇ। ਇਹਦਾ ਯਾਰ ਪੋਟਾ ਫੁੱਲ ਸੀ, ਪਾਣੀ ਦਿੱਤਾ ਮੈਂ ਹੁਣ 15 ਕੁ ml, ਮੈਂ ਕੀ ਪਤਾ ਪਾਣੀ ਨਾਲ ਕੋਈ ਚੱਲ ਪਏ ਹਨਾ ਸਿਸਟਮ। ਤੇ ਪੋਟਾ ਭਰਿਆ ਪਿਆ ਸੀ ਛੋਲਿਆਂ ਨਾਲ ਯਾਰ ਇਹਦਾ। ਬੜਾ ਔਖਾ ਕੰਮ ਹੋ ਰਿਹਾ ਯਾਰ ਬੱਚੇ ਦਾ ਹਨਾ ਯਾਰ। ਵਧਾਈਆਂ ਜੀ ਵਧਾਈਆਂ, ਆਂਡਾ ਧਰ ਲਿਆ ਜੀ ਆਪਣੇ ਬਾਬੇ ਵਾਲੇ ਨੇ, ਧਰ ਲਿਆ ਜੋੜੀ ਨੇ ਆਂਡਾ। ਤੇ ਇੱਧਰ ਵੀ ਧਰ ਰੱਖਿਆ ਵੈਸੇ ਤਾਂ। ਤੇ ਮੇਨ ਜੋੜੀ ਤਾਂ ਚਲੋ ਕੀ ਹੈ, ਮੇਨ ਤਾਂ ਸਾਰੀ ਮੇਨ ਨੇ ਹਨਾ, ਚੌੜ ਕਰੀ ਜਾਂਦਾ ਮੈਂ। ਬਾਕੀ ਇਹ ਜਿਹੜੀਆਂ ਟੋਕਰੀਆਂ, ਚੋਬਰ ਕਹਿੰਦਾ ਉਹਦਾ ਆਂਡਾ ਨਹੀਂ ਚੱਕਦੇ ਆਪਾਂ, ਪਤਾ ਨਹੀਂ ਕੀ ਮਨ ਚ ਆਈ ਆ ਉਹਦੇ ਕੀ ਨਹੀਂ ਹਨਾ। ਚੋਬਰ ਕਹਿੰਦਾ ਵੀ ਇਹਦਾ ਆਂਡਾ ਨਹੀਂ ਚੱਕਣਾ ਆਪਾਂ, ਆਹ ਕਬੂਤਰੀ ਦਾ, ਕਹਿੰਦਾ ਇਹਦੇ ਹੀ ਬੱਚੇ ਕਢਾਉਣੇ ਆਪਾਂ, ਹੈਂ। ਤੇ ਮੈਂ ਕਿਹਾ ਯਾਰ ਜਿਵੇਂ ਤੇਰਾ ਮਨ ਕਰਦਾ ਹੈ ਨਾ ਉਵੇਂ ਕਰ ਲੈਂਦੇ ਆ, ਚੱਲ ਕੋਈ ਨਹੀਂ। ਤੇ ਬਾਕੀ ਇਹਦੇ ਵਿੱਚ ਆਪਾਂ ਮਿੱਟੀ ਪਾ ਕੇ ਵਧੀਆ ਕਰਕੇ ਸੈਟਿੰਗ ਕਰਕੇ ਰੱਖਦੇ ਆ, ਫਿਰ ਦਿਖਾਉਂਦੇ ਆ ਤੁਹਾਨੂੰ। ਲਓ ਜੀ, ਇੱਕ ਆਂਡੇ ਦਾ ਤਾਂ ਹੋ ਗਿਆ ਕੰਮ ਹਨਾ, ਥੱਲੇ ਡਿੱਗਿਆ ਮੇਰੇ ਤੋਂ, ਟੁੱਟ ਗਿਆ। ਤੇ ਬਾਕੀ ਤਾਂ ਇਹ ਪਟਿਆਲੇ ਵਾਲੇ ਦੇ ਆਂਡੇ ਚੱਕਣੇ ਸੀ ਆਪਾਂ ਸ਼ਾਹ ਦੇ, ਤੇ ਇੱਕ ਆਂਡਾ ਚੋਬਰ ਨੇ ਡੇਗਤਾ, ਇੱਕ ਟੁੱਟ ਗਿਆ। ਤੇ ਬਾਕੀ ਆ ਧਰਤਾ ਬਾਬੇ ਮਿੱਟੀ ਪਾ ਕੇ ਓਕੇ ਕਰਤੇ ਜਮਾਂ, ਦੋਨੇ ਟੋਕਰੀਆਂ ਓਕੇ ਕਰਤੀਆਂ। ਬਾਕੀ ਯਾਰ ਅੱਖ ਨੇ ਬਹੁਤ ਦੁੱਖ ਦੇ ਰੱਖਿਆ, ਇੱਕ ਜ਼ੁਕਾਮ ਹੋ ਰਿਹਾ ਉੱਤੋਂ, ਦਾਣਾ ਪਾਣੀ ਵੀ ਨਹੀਂ ਧਰਿਆ ਹਾਲੇ ਹਨਾ।
ਉਧਰ ਨਾ ਲੈ ਕੇ ਆਈਂ ਕੈਮਰਾ।
ਜੀ ਬੱਚਿਆਂ ਨੂੰ ਛੋਲੇ ਦੇਈ ਜਾਂਦੇ ਆ ਜੀ, ਕਰੀ ਜਾਂਦੇ ਆ ਤਿਆਰ ਬੱਚੇ, ਹਲੇ ਤੱਕ ਤਾਂ ਹੋਏ ਨਹੀਂ ਤਿਆਰ, ਪਤਾ ਨਹੀਂ ਕਦੋਂ ਹੋਣਗੇ।
ਟਾਂਗਾ ਮਾਂਗਾ।
ਲੈ ਚੱਕ ਲਿਆ, ਬੱਚੇ ਨਹੀਂ ਚੱਕਦਾ ਕਿਵੇਂ?
ਦਾਣੇ ਪਾ ਦਾਂ, ਦਾਣੇ ਮੁੱਕ ਗਏ ਅੰਦਰ।
ਅੱਛਾ ਜੀ। ਤੇ ਬਾਕੀ ਦੋ ਛੋਟੇ ਬੱਚਿਆਂ ਨੂੰ ਆਪਾਂ ਦੇਤੇ ਮਤਲਬ ਛੋਲੇ, ਗਲਤ ਥੋੜਾ ਗੈਪ ਵੱਧ ਦੇਤਾ ਸੀ ਮੈਂ। ਤੇ ਅੱਖ ਯਾਰ, ਅੱਖ ਮੈਂ ਨਹੀਂ ਦਿਖਾਉਂਦਾ ਯਾਰ, ਅੱਖ ਮੈਂ ਤਾਂ ਆਪ ਤੋਂ ਹੋ ਜਾਂਦਾ ਹਨਾ। ਬਾਕੀ ਦੋ ਬੱਚਿਆਂ ਨੂੰ ਛੋਟਿਆਂ ਨੂੰ ਦੇਤੇ, ਜਿਹਦੇ ਲਾ ਲਓ ਗੁਲਾਬੀ ਕੰਡ ਵਾਲੀ ਦੇ ਬੱਚੇ ਸੀ, ਜਿਹੜੇ ਉੱਤੇ ਆਪਾਂ ਹੁਣ ਜੋੜਾ ਵੀ ਲਾਤਾ, ਉਹਦਾ ਹੀ ਲਾਇਆ ਆਪਾਂ ਜੋੜਾ, ਦਿਖਾ ਦਾਂਗੇ ਤੁਹਾਨੂੰ। ਪੱਟ ਪੱਟ ਕੇ ਜੋੜੇ ਲਾਈ ਜਾਂਦੇ ਆ, ਜਿਵੇਂ ਤੁਹਾਨੂੰ ਪਤਾ ਹੀ ਆ ਹਨਾ ਬਾਬਿਓ। ਤੇ ਹਰੇਕ ਨਾਲ ਲਾਈ ਜਾਂਦੇ ਆ, ਦੇਖਦੇ ਆ ਕਿਹਦਾ ਜੋੜਾ ਪਾਸ ਹੁੰਦਾ, ਕਿਹਦਾ ਨਹੀਂ। ਬਾਕੀ ਦੋ ਬੱਚੇ ਕੰਡਮ ਹੋ ਰਹੇ ਆਪਣੇ, ਤੁਹਾਨੂੰ ਪਤਾ ਹੀ ਆ। ਆ ਕਰੋ ਚੈੱਕ, ਇੱਕ ਤਾਂ ਜਮਾਂ ਹੀ ਬੁਰਾ ਹਾਲ ਹੈ ਤੇ ਇਹਦੇ ਭਾਈ ਤਾਂ ਫੇਰ ਵੀ ਮਾੜਾ ਮੋਟਾ ਚਲੋ ਠੀਕ ਹੈ ਹਨਾ, ਉਹ ਤਾਂ ਜਮਾਂ ਹੀ ਬੈਠਾ ਹੈ। ਤੇ ਆ ਬਾਕੀ ਚਿੱਟੀਆਂ ਵਾਲੇ ਦੇ ਬੱਚੇ, ਇਹਦਾ ਆਪੇ ਯਾਰ ਜੋੜਾ ਲੱਗ ਗਿਆ ਸੀ ਯਾਰ ਇਹਨਾਂ ਦਾ ਹਨਾ, ਆਪੇ ਲੱਗਿਆ ਸੀ, ਪਤਾ ਨਹੀਂ ਲਾਇਆ ਸੀ ਆਪਾਂ ਯਾਰ ਬੱਚੇ ਆਂਡੇ ਬਦਲਣ ਵਾਸਤੇ, ਤੇ ਬੱਚੇ ਨਿਕਲ ਗਏ। ਚਲੋ ਕੋਈ ਨਹੀਂ, ਬੈਠੇ ਨੇ। ਬਾਕੀ ਚੋਬਰ ਖੁਰਾਕ ਤਿਆਰ ਕਰੀ ਜਾਂਦਾ। ਸਾਰੇ ਬੱਚਿਆਂ ਨੂੰ ਛੋਲੇ ਖਵਾਤੇ ਸਾਰੇ ਤਾਂ, ਬਸ ਚਾਰ ਕੁ ਬੱਚੇ ਨੇ ਆਪਣੇ ਕੋਲ ਹਨਾ। ਉਹ ਉਹਨਾਂ ਚੋਂ ਵੀ ਦੋ ਯਾਰ ਵਿਚਾਰੇ ਯਾਰ ਹਨਾ ਫੁੰਸੀਆਂ ਤੋਂ ਜੂਝ ਰਹੇ ਨੇ। ਤੇ ਇੱਕ ਉਹ ਤੇ ਚੱਲ ਮਾੜੀ ਮੋਟੀ ਤਾਂ ਹੈਗੀ ਆ, ਚਲੋ ਛੋਲੇ ਛੋਲੇ ਖਵਾਤੇ ਬਾਬੇ ਯਾਰ ਹਨਾ।
ਸਹੀ ਆ ਨਾ।
ਬਾਕੀ ਜੋੜਾ ਲਾਇਆ ਸੀ, ਦਿਖਾ ਦਈਏ ਤੁਹਾਨੂੰ, ਖੜ ਜਾ, ਤੂੰ ਨਹਾਣ ਹੀ ਲੱਗ ਗਈ, ਪਾਣੀ ਪੀਣ ਵਾਸਤੇ ਦਿਆ ਸੀ ਤੈਨੂੰ।
ਪਰਾਂ। ਲਓ ਜੀ, ਚਿੱਟੀਆਂ ਵਾਲਾ ਕਬੂਤਰ ਆਪਣਾ ਤੇ ਭੂਰੂ ਦੀ ਭੈਣ ਮਿੱਤਰੋ, ਠੀਕ ਹੈ। ਇਹਨਾਂ ਦਾ ਲਾਇਆ ਜੋੜਾ, ਇਹਨਾਂ ਦਾ ਦੇਖਦੇ ਹਾਂ ਕੀ ਰਿਜ਼ਲਟ ਹੈ। ਬਾਬੇ ਦੀ ਮਿਹਰ ਨਾਲ ਬੱਚੇ ਨਿਕਲ ਜਾਣ।
ਭੂਰੋਂ ਲਿਆਤਾ ਬਹੁਤ ਦੂਰੋਂ।
ਲੋ ਜੀ, ਦਿਨ ਛਿਪ ਗਿਆ ਤੇ ਟਰੇਆ ਚੱਕਤੀ ਓਏ, ਤੂੰ ਤਾਂ ਓਕੇ ਕਰਤਾ ਕੰਮ ਜਮੇ ਹੀ।
ਟਾਈਮ ਵਾਲੇ ਲਾ ਦਾਂਗੇ ਪੈਂਚਰ ਆ।
ਕਿਹਦੇ ਕੋਲ ਜਾਣਾ ਹੈ?
ਨਾ ਦੇ
ਕੀ ਨਾਮ ਸੀ ਉਹਦਾ ਓਏ?
ਇਹ ਦੇਖ ਲੈਂਦੇ ਡਾਕਟਰ।
ਨਾ ਯਾਰ ਛੱਡੋ ਨਾ, ਆਪਾਂ ਆਪਦਾ ਕੰਮ ਕਰਦੇ ਹਾਂ ਗੱਲ। ਡੋਲ ਦੇ ਚੋਬਰਾ, ਡੋਲ ਦੇ।
ਪਾਣੀ ਦੇ ਕਿਸ ਵੱਡਾ ਹੁੰਦਾ ਕੰਮ। ਚਲੋ ਚੱਲੀਏ,
ਕੰਮ ਤਾਂ ਅੱਜ ਵੀ ਕੋਈ ਨਹੀਂ ਕਰਿਆ ਹਨਾ ਆਪਾਂ ਅੱਜ ਵੀ।
ਡਾਕਟਰ ਨਾਲ ਮਿਲਦੇ ਆਪਾਂ ਅੱਜ।
ਚਲੋ ਕੋਈ ਨਹੀਂ, ਸਵੇਰੇ ਦੇਖਦੇ ਆ ਮਿੱਤਰੋ। ਇੱਕ ਤਾਂ ਅੱਖ ਲੈ ਕੇ ਬਹਿ ਗਈ ਯਾਰ, ਸਵੇਰੇ ਫਿਰ ਛੁੱਟੀ ਵੱਜੂਗੀ ਸਕੂਲ ਦੀ। ਤੂੰ ਕਿਹੜਾ ਆਪਾਂ ਜਾਂਦੇ। ਲਾ ਦੇ, ਲਾ ਦੇ ਯਾਰ, ਕਰਦੇ ਆ ਬਾਕੀ ਵਲੌਗ ਦੀ ਐਂਡਿੰਗ ਹਨਾ, ਮਿਲਦੇ ਆ ਕੱਲ। ਲਾ ਦੇ ਚੋਬਰਾ, ਤਾਲਾ ਲਾ ਦੇ, ਨਾਲੇ ਮੈਂ ਵਲੌਗ ਨੂੰ ਤਾਲਾ ਲਾ ਦਾਂ, ਸਵੇਰੇ ਤਾਲਾ ਖੋਲ ਲਾਂਗੇ।
ਤਾਲਾ ਦਾ ਭਾਸ਼ਣ ਖੋਲੂ ਉਹਦੀ ਹੋਰ ਨਹੀਂ ਪੁੱਛ ਲੈਂਦੇ ਤਾਲੇ ਤਾਂ ਲੱਗਦੇ ਕਿਸੇ ਲਾਈਵ ਲਾਈਵ ਹੋਇਆ ਕਰਾਂਗੇ ਉਦੋਂ ਪੁੱਛਿਆ।
ਠੀਕ ਹੈ ਮੇਰੇ ਵੀਰੋ, ਮਿਲਦੇ ਆ ਫਿਰ ਕੱਲ।